ਲੁਧਿਆਣਾ ਦੇ ਵਿੱਚ ਕੌਣ ਮਾਰੇਗਾ ਬਾਜ਼ੀ, ਕਿਉਂਕਿ ਲੁਧਿਆਣਾ ਸੀਟ ਜੋ ਹੈ ਮੁੱਛ ਦਾ ਸਵਾਲ ਬਣੀ ਹੋਈ ਹੈ। ਚਾਰ ਪਾਰਟੀ ਦੇ ਚਾਰ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਜੋ ਅੱਜ ਈਵੀਐਮ ਦੀਆਂ ਮਸ਼ੀਨਾਂ ਦੇ ਵਿੱਚ ਕੈਦ ਹੋ ਜਾਵੇਗਾ। 23 ਜੂਨ ਨੂੰ ਵੋਟਾਂ ਦੀ ਗਿਣਤੀ ਕੀਤੀ ਜਾਏਗੀ ਤੇ ਫਿਰ ਨਤੀਜੇ ਜੋ ਨੇ ਐਲਾਨ ਦਿੱਤੇ ਜਾਣਗੇ। ਕਿਸ ਦੇ ਸਿਰ ਸਜੇਗਾ ਜਿੱਤ ਦਾ ਸਿਹਰਾ? ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਕਿ ਤੁਸੀਂ ਲੁਧਿਆਣਾ ਦੇ ਵਿੱਚ ਕਿਸ ਦੀ ਜਿੱਤ ਹੁੰਦੇ ਵੇਖਣਾ ਚਾਹੁੰਦੇ ਹੋ, ਕਿਉਂਕਿ ਮੁਕਾਬਲਾ ਪੂਰਾ ਟੱਕਰ ਦਾ ਹੈ। ਉਪ ਚੋਣ ਦੇ ਵਿੱਚ ਮੁਕਾਬਲਾ ਜੋ ਹੈ ਆਪ ਦੇ ਸੰਜੀਵ ਅਰੋੜਾ, ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ, ਭਾਜਪਾ ਦੇ ਜੀਵਨ ਗੁਪਤਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਪਰਉਪਕਾਰ ਸਿੰਘ ਘੁੰਮਣ ਦੇ ਵਿਚਕਾਰ ਹੈ। ਸਾਰੇ ਉਮੀਦਵਾਰਾਂ ਨੇ ਬੁੱਧਵਾਰ ਨੂੰ VOTING ਦੇ ਲਈ ਆਪਣੀ ਰਣਨੀਤੀ ਨੂੰ ਵੀ ਅੰਤਿਮ ਰੂਪ ਦੇ ਦਿੱਤਾ ਸੀ। ਬੂਥ ਵਰਕਰਾਂ ਦੀ ਜ਼ਿੰਮੇਵਾਰੀ ਜੋ ਹੈ ਤੈਅ ਕੀਤੀ ਗਈ ਸੀ। ਇੱਥੇ ਦੱਸਣਯੋਗ ਹੈ ਕਿ ਗੁਰਪ੍ਰੀਤ ਗੋਗੀ ਦੀ ਮੌਤ ਦੇ ਮਗਰੋਂ ਇਹ ਸੀਟ ਖਾਲੀ ਹੋ ਗਈ ਸੀ ਤੇ ਇਸ ਸੀਟ ਦੇ ਉੱਤੇ ਮੁਕਾਬਲਾ ਹੁਣ ਪੂਰਾ ਟੱਕਰ ਦਾ ਬਣਿਆ ਹੋਇਆ ਤੇ ਕੌਣ ਮਾਰੇਗਾ ਬਾਜ਼ੀ, ਕਿਸ ਦੇ ਸਿਰ ਸਜੇਗਾ ਲੁਧਿਆਣਾ ਦਾ ਤਾਜ, ਇਸ ਦਾ ਫੈਸਲਾ 23 ਜੂਨ ਨੂੰ ਹੋਵੇਗਾ। ਹਰ ਪਾਰਟੀ ਦੇ ਵੱਲੋਂ ਪੂਰੇ ਜ਼ੋਰਾਂ ਸ਼ੋਰਾਂ ਦੇ ਨਾਲ ਜੋ ਹੈ ਪ੍ਰਚਾਰ ਕੀਤਾ ਗਿਆ ਤੇ ਅੱਜ ਇਹਨਾਂ ਸਾਰੇ ਹੀ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਈਵੀਐਮ ਮਸ਼ੀਨਾਂ ਦੇ ਵਿੱਚ ਕੈਦ ਹੋ ਜਾਵੇਗਾ। 23 ਜੂਨ ਨੂੰ ਨਤੀਜੇ ਆਉਣਗੇ, ਗਿਣਤੀ ਹੋਵੇਗੀ, ਗਿਣਤੀ ਦੇ ਮਗਰੋਂ ਨਤੀਜੇ ਸਾਫ਼ ਹੋ ਜਾਣਗੇ ਤੇ ਫਿਰ ਪਤਾ ਲੱਗੇਗਾ ਕਿ ਲੁਧਿਆਣਾ ਕਿਸ ਦਾ ਹੋਵੇਗਾ।